ਅਗਲੀ ਸਵੇਰ ਮੁੰਡੇ ਨੇ ਯਾਤਰਾ ਸ਼ੁਰੂ ਕਰਤੀ ਔਰ ਮੈਂ ਸਾਹਮਣੇ ਜੋਜੀਲਾ ਪਾਸ ਦੇਖਿਆ, ਟਰੱਕ ਦੇਖੇ ਤਾਂ ਅਹਿਸਾਸ ਹੋਇਆ ਸਾਰਿਆਂ ਨਾਲੋਂ ਮੁਸ਼ਕਲ ਕੰਮ ਡਰਾਈਵਰ ਦਾ ਹੈ। ਇਹ ਜੋ ਸਾਹਮਣੇ ਇੱਕ ਮਾਚਿਸ ਦੀ ਡੱਬੀ ਜਿਹਾ ਦਿਖ ਰਿਹਾ ਟਰੱਕ, ਕਿੰਨੀ ਮੁਸ਼ਕਲਾਂ ਹੁੰਦੇ ਹੋਏ ਵੀ ਤੁਹਾਡੇ ਤੱਕ ਪਹੁੰਚਦਾ ਹੈ, ਲੇਕਿਨ ਬਹੁਤ ਜਲਦ ਇਹ ਰਸਤਾ ਆਸਾਨ ਹੋ ਜਾਊਗਾ। ਇਸ ਪਹਾੜੀ ਦੇ ਨੀਚੇ ਜੋ ਟਨਲ ਦੇਖ ਰਹੇ ਹੋ ਇਹ 2027 ਤੱਕ ਤਿਆਰ ਹੋ ਜਾਊਗੀ, ਜਿਸ ਦੇ ਨਾਲ ਪੂਰਾ ਸਾਲ ਭਰ ਇਹ ਖੁੱਲ੍ਹਾ ਰਹੂਗਾ। ਇਹ ਜੋਜੀਲਾ ਪਾਸ ਸ਼੍ਰੀਨਗਰ ਔਰ ਲੇਹ ਨੂੰ ਜੋੜਦਾ ਹੈ। ਇਹ ਕਸ਼ਮੀਰ ਘਾਟੀ ਨੂੰ ਪੱਛਮੀ ਦਰਾਸ ਅਤੇ ਸ਼ੁਰੂ ਘਾਟੀਆਂ ਤੇ ਔਰ ਪੂਰਬ ਸਿੰਧੂ ਘਾਟੀ ਨਾਲ ਜੋੜਦਾ ਹੈ। ਜੋਜੀਲਾ ਪਾਸ ਸਮੁੰਦਰ ਤਲ ਤੋਂ 11,000 ਫੁੱਟ ਦੀ ਉਚਾਈ ਤੇ ਹੈ। ਇਹ ਦੁਨੀਆ ਦਾ ਸਭ ਤੋਂ ਖਤਰਨਾਕ ਰਸਤਾ ਮੰਨਿਆ ਜਾਂਦਾ ਹੈ। ਇਹ ਕਾਫੀ ਉੱਚਾ ਹੈ ਔਰ ਇਸ ਦੀ ਇੱਕ ਤਰਫ ਗਹਿਰੀ ਖਾਈ ਵੀ ਹੈ। ਭਾਰੀ ਬਰਫ਼ਬਾਰੀ ਕਾਰਨ ਸਰਦੀਆਂ ਵਿੱਚ ਇਹ ਬੰਦ ਹੋ ਜਾਂਦਾ, ਜਿਸ ਦੇ ਨਾਲ ਲੱਦਾਖ ਕਸ਼ਮੀਰ ਤੋਂ ਕੱਟ ਜਾਂਦਾ ਹੈ।